ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਹ ਦੇਖੋ ਜੀ ਕੁਦਰਤ ਦੇ ਨਜ਼ਾਰੇ, ਰੱਬ ਦਾ ਬਣਾਇਆ ਵਾ ਜੀਵ ਹੈ, ਜਿਹਨੂੰ ਆਪਾਂ ਪੰਜਾਬੀ ਦੇ ਵਿੱਚ ਸੰਖ ਵੀ ਕਹਿ ਦਿੰਦੇ ਹਾਂ ਤੇ ਘੋਗਾ ਵੀ ਕਹਿ ਦਿੰਦੇ ਹਾਂ ਜਾਂ ਸਿੱਪੀ ਕਹਿ ਦਿੰਦੇ ਹਾਂ। ਇਹ ਸਾਡੇ ਕੋਲ ਨਰਸਰੀ ਦੇ ਵਿੱਚ 6 ਮਹੀਨਿਆਂ ਤੋਂ ਆਇਆ ਵਾ, ਛੋਟਾ ਜਿਹਾ ਸੀਗਾ। ਤੇ ਆਹ ਦੇਖੋ ਇੱਧਰ ਇਹ ਬੂਟੇ ਦੇ ਉੱਪਰ ਚੜ੍ਹਿਆ ਵਾ, ਜਿਹੜੇ ਹਰੇ ਪੱਤੇ ਆ ਇਹ ਖਾ ਰਿਹਾ ਜੀ। ਠੀਕ ਹੈ ਜੀ, ਵੱਖ-ਵੱਖ ਕੁਦਰਤ ਦੇ ਨਜ਼ਾਰੇ ਤੇ ਅਲੱਗ-ਅਲੱਗ ਕੁਦਰਤੀ ਜੀਵ। ਤੇ ਆਹ ਦੇਖੋ ਜੀ, ਜਿਹਨੂੰ ਸੰਖ ਕਹਿ ਦਿੰਦੇ ਆ, ਘੋਗਾ ਕਹਿ ਦਿੰਦੇ ਆ, ਇਹ ਇੱਕ ਜਿੰਦਾ ਜਾਨਵਰ ਹੈ। ਸਾਡੇ ਕੋਲ 6 ਮਹੀਨੇ ਤੋਂ ਨਰਸਰੀ ਦੇ ਵਿੱਚ ਆਇਆ ਵਾ ਤੇ ਹਰੇ ਪੱਤੇ ਖਾ ਰਿਹਾ ਉੱਪਰ ਚੜ੍ਹ ਕੇ।